ਭਾਰਤੀ hockey ਟੀਮ ਨੇ paris olympics 2024 ਦੇ ਵਿੱਚ ਸ਼ਾਨਦਾਰ ਸ਼ੁਰੂਆਤ ਕੀਤੀ ਹੈ। ਬੇਹੱਦ ਮੁਕਾਬਲੇਬਾਜ਼ ਅਤੇ ਰੋਮਾਂਚਕ ਰਹੇ ਇਸ ਮੈਚ ਨੇ ਅੰਤ ਤੱਕ ਸਾਰੇ ਭਾਰਤੀ ਪ੍ਰਸ਼ੰਸਕਾਂ ਦੇ ਦਿਲਾਂ ਦੀ ਧੜਕਣ ਬਣਾਈ ਰੱਖੀ। olympics 2024 ਦੇ hockey ਮੁਕਾਬਲੇ ਦੇ ਵਿੱਚ ਭਾਰਤ ਦਾ ਪਹਿਲਾ ਮੈਚ ਨਿਊਜ਼ੀਲੈਂਡ ਦੇ ਨਾਲ ਸੀ। ਭਾਰਤ ਨੇ ਨਿਊਜ਼ੀਲੈਂਡ ਨੂੰ ਹਰਾ ਕੇ ਆਪਣੀ ਤਾਕਤ ਦਾ ਅਹਿਸਾਸ ਕਰਵਾਇਆ। ਇਹ ਮੈਚ ਕਦੇ ਭਾਰਤ ਦੇ ਹੱਕ ਵਿੱਚ ਜਾ ਰਿਹਾ ਸੀ ਅਤੇ ਕਦੇ ਨਿਊਜ਼ੀਲੈਂਡ ਦੇ ਹੱਕ ਦੇ ਵਿੱਚ, ਪਰ ਚੌਥੇ ਕੁਆਟਰ ਦੇ ਆਖਰੀ ਮਿੰਟਾਂ ਦੇ ਵਿੱਚ ਭਾਰਤ ਇੱਕ ਗੋਲ ਕਰਕੇ ਮੈਚ 3-2 ਦੇ ਨਾਲ ਜਿੱਤਣ ਦੇ ਵਿੱਚ ਸਫਲ ਰਿਹਾ। ਪਹਿਲੇ ਕੁਆਟਰ ਦੀ ਗੱਲ ਕਰੀਏ ਤਾਂ ਪਹਿਲੇ ਕੁਆਟਰ ਦੇ ਵਿੱਚ ਨਿਊਜ਼ੀਲੈਂਡ ਦਾ ਦਬਦਬਾ ਰਿਹਾ। ਸ਼ੁਰੂਆਤੀ ਮਿੰਟਾਂ ਦੇ ਵਿੱਚ ਨਿਊਜ਼ੀਲੈਂਡ ਦਾ ਦਬਦਬਾ ਬਰਕਰਾਰ ਰਿਹਾ। ਪੈਨਲਟੀ ਕਾਰਨਰ ਦੀ ਮਦਦ ਦੇ ਨਾਲ ਸੈਮ ਲੇਨ ਨੇ 8ਵੇਂ ਮਿੰਟ ਦੇ ਵਿੱਚ ਗੋਲ ਕਰਕੇ ਸਕੋਰ 1 ਕਰ ਦਿੱਤਾ, ਜਿਸ ਤੋਂ ਬਾਅਦ ਨਿਊਜ਼ੀਲੈਂਡ ਨੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ, ਪਰ ਭਾਰਤੀ ਡਿਫੈਂਸ ਨੇ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਨਾਕਾਮ ਕਰ ਦਿੱਤਾ। ਉੱਥੇ ਦੂਸਰੇ ਕੁਆਟਰ ਦੀ ਗੱਲ ਕਰੀਏ ਤਾਂ ਦੂਸਰੇ ਕੁਆਟਰ ਦੇ ਵਿੱਚ ਭਾਰਤ ਦੀ ਵਾਪਸੀ ਹੁੰਦੀ ਹੈ। ਉਹਨਾਂ ਨੇ ਆਪਣੀ ਰਣਨੀਤੀ ਬਦਲੀ ਅਤੇ ਤੇਜ਼ ਖੇਡਿਆ। ਨਤੀਜੇ ਵਜੋਂ ਭਾਰਤ ਨੂੰ 24ਵੇਂ ਮਿੰਟ ਦੇ ਵਿੱਚ ਪੈਨਲਟੀ ਕਾਰਨਰ ਤੇ ਗੋਲ ਮਿਲਿਆ। ਹਾਲਾਂਕਿ ਨਿਊਜ਼ੀਲੈਂਡ ਨੇ ਰੈਫਰੀ ਤੋਂ ਸਮੀਖਿਆ ਮੰਗੀ, ਪਰ ਅਸਫਲ ਰਹੇ, ਜਿਸ ਤੋਂ ਬਾਅਦ ਹਾਫ ਟਾਈਮ ਤੱਕ ਭਾਰਤ ਨਿਊਜ਼ੀਲੈਂਡ ਨਾਲ 1-1 ਦੀ ਬਰਾਬਰੀ ਕਰਨ ਦੇ ਵਿੱਚ ਸਫਲ ਰਿਹਾ। ਉੱਥੇ ਹੀ ਤੀਸਰੇ ਕੁਆਟਰ ਦੇ ਵਿੱਚ ਭਾਰਤ ਨੇ ਬਣਾਈ ਬੜ੍ਹਤ। ਅੱਧੇ ਸਮੇਂ ਤੋਂ ਤੁਰੰਤ ਬਾਅਦ 34ਵੇਂ ਮਿੰਟ ਵਿੱਚ ਮਿਡਲਫੀਲਡਰ ਵਿਵੇਕ ਸਾਗਰ ਪ੍ਰਸਾਦ ਨੇ ਨੇੜੇ ਤੋਂ ਗੋਲ ਕਰਕੇ ਭਾਰਤ ਨੂੰ ਬੜ੍ਹਤ ਦਿਵਾਈ। ਤੀਸਰੇ ਕੁਆਟਰ ਦੇ ਵਿੱਚ ਨਿਊਜ਼ੀਲੈਂਡ ਨੂੰ 5 ਪੈਨਲਟੀ ਕਾਰਨਰ ਮਿਲੇ, ਪਰ ਸ਼੍ਰੀਜੇਸ਼ ਕੰਧ ਵਾਂਗ ਖੜਾ ਰਿਹਾ ਤੇ ਨਿਊਜ਼ੀਲੈਂਡ ਦੇ ਸਾਰੇ 5 ਪੈਨਲਟੀ ਕਾਰਨਰ ਗੋਲ ਦੇ ਵਿੱਚ ਤਬਦੀਲ ਨਹੀਂ ਹੋਣ ਦਿੱਤੇ, ਜਿਸ ਤੋਂ ਬਾਅਦ ਭਾਰਤ ਤੀਸਰੇ ਕੁਆਟਰ ਦੇ ਵਿੱਚ 2-1 ਦੀ ਬੜ੍ਹਤ ਬਣਾਉਣ ਦੇ ਵਿੱਚ ਕਾਮਯਾਬ ਰਿਹਾ। ਚੌਥਾ ਕੁਆਟਰ ਜਿੱਥੇ ਕਾਫੀ ਰੋਮਾਂਚਕ ਰਿਹਾ, ਉੱਥੇ ਹੀ ਭਾਰਤ ਦੇ ਮਜ਼ਬੂਤ ਡਿਫੈਂਸ ਦੇ ਬਾਵਜੂਦ ਸ਼੍ਰੀਜੇਸ਼ ਰਿਬਾਊਂਡ ਨੂੰ ਕਲੀਅਰ ਨਹੀਂ ਕਰ ਸਕੇ, ਜਿਸ ਕਾਰਨ ਨਿਊਜ਼ੀਲੈਂਡ ਨੇ ਸਕੋਰ ਬਰਾਬਰ ਕਰ ਲਿਆ। ਅਜਿਹਾ ਲੱਗ ਰਿਹਾ ਸੀ ਕਿ ਮੈਚ ਡਰਾਅ ਵੱਲ ਵੱਧ ਰਿਹਾ ਹੈ, ਪਰ 59ਵੇਂ ਮਿੰਟ ਦੇ ਵਿੱਚ ਨਿਊਜ਼ੀਲੈਂਡ ਵੱਲੋਂ ਫਾਉਲ ਕਰਨ ਤੇ ਭਾਰਤ ਨੂੰ ਪੈਨਲਟੀ ਸਟ੍ਰੋਕ ਮਿਲਿਆ। ਕਪਤਾਨ ਹਰਮਨਪ੍ਰੀਤ ਸਿੰਘ ਨੇ ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਗੋਲ ਕਰਕੇ ਭਾਰਤ ਨੂੰ 3-2 ਦੇ ਨਾਲ ਜਿੱਤ ਦਿਵਾਈ। ਭਾਰਤ ਹੁਣ ਪੂਲ ਬੀ 'ਚ ਤੀਜੇ ਸਥਾਨ ਤੇ ਹੈ, ਜਦਕਿ ਬੈਲਜੀਅਮ ਅਤੇ ਆਸਟ੍ਰੇਲੀਆ ਪਹਿਲੇ ਅਤੇ ਦੂਜੇ ਸਥਾਨ ਤੇ ਹਨ। ਭਾਰਤ ਦਾ ਅਗਲਾ ਮੈਚ 29 ਜੁਲਾਈ ਨੂੰ ਅਰਜਨਟੀਨਾ ਨਾਲ ਹੋਵੇਗਾ। ਪੂਲ ਬੀ ਦੀਆਂ ਚੋਟੀ ਦੀਆਂ ਚਾਰ ਟੀਮਾਂ ਕੁਆਟਰ ਫਾਈਨਲ ਦੇ ਵਿੱਚ ਪਹੁੰਚਣਗੀਆਂ। ਭਾਰਤੀ hockey ਟੀਮ ਨੇ paris olympics 2024 ਦੇ ਵਿੱਚ ਸ਼ਾਨਦਾਰ ਸ਼ੁਰੂਆਤ ਕੀਤੀ ਹੈ। ਬੇਹੱਦ ਮੁਕਾਬਲੇਬਾਜ਼ ਅਤੇ ਰੋਮਾਂਚਕ ਰਹੇ ਇਸ ਮੈਚ ਨੇ ਅੰਤ ਤੱਕ ਸਾਰੇ ਭਾਰਤੀ ਪ੍ਰਸ਼ੰਸਕਾਂ ਦੇ ਦਿਲਾਂ ਦੀ ਧੜਕਣ ਬਣਾਈ ਰੱਖੀ। olympics 2024 ਦੇ Hockey ਮੁਕਾਬਲੇ ਦੇ ਵਿੱਚ ਭਾਰਤ ਦਾ ਪਹਿਲਾ ਮੈਚ ਨਿਊਜ਼ੀਲੈਂਡ ਦੇ ਨਾਲ ਸੀ। ਭਾਰਤ ਨੇ ਨਿਊਜ਼ੀਲੈਂਡ ਨੂੰ ਹਰਾ ਕੇ ਆਪਣੀ ਤਾਕਤ ਦਾ ਅਹਿਸਾਸ ਕਰਵਾਇਆ। ਇਹ ਮੈਚ ਕਦੇ ਭਾਰਤ ਦੇ ਹੱਕ ਵਿੱਚ ਜਾ ਰਿਹਾ ਸੀ ਅਤੇ ਕਦੇ ਨਿਊਜ਼ੀਲੈਂਡ ਦੇ ਹੱਕ ਦੇ ਵਿੱਚ, ਪਰ ਚੌਥੇ ਕੁਆਟਰ ਦੇ ਆਖਰੀ ਮਿੰਟਾਂ ਦੇ ਵਿੱਚ ਭਾਰਤ ਇੱਕ ਗੋਲ ਕਰਕੇ ਮੈਚ 3-2 ਦੇ ਨਾਲ ਜਿੱਤਣ ਦੇ ਵਿੱਚ ਸਫਲ ਰਿਹਾ। ਪਹਿਲੇ ਕੁਆਟਰ ਦੀ ਗੱਲ ਕਰੀਏ ਤਾਂ ਪਹਿਲੇ ਕੁਆਟਰ ਦੇ ਵਿੱਚ ਨਿਊਜ਼ੀਲੈਂਡ ਦਾ ਦਬਦਬਾ ਰਿਹਾ। ਸ਼ੁਰੂਆਤੀ ਮਿੰਟਾਂ ਦੇ ਵਿੱਚ ਨਿਊਜ਼ੀਲੈਂਡ ਦਾ ਦਬਦਬਾ ਬਰਕਰਾਰ ਰਿਹਾ। ਪੈਨਲਟੀ ਕਾਰਨਰ ਦੀ ਮਦਦ ਦੇ ਨਾਲ ਸਾਮਲੇ ਨੇ 8ਵੇਂ ਮਿੰਟ ਦੇ ਵਿੱਚ ਗੋਲ ਕਰਕੇ ਸਕੋਰ 1 ਕਰ ਦਿੱਤਾ, ਜਿਸ ਤੋਂ ਬਾਅਦ ਨਿਊਜ਼ੀਲੈਂਡ ਨੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ, ਪਰ ਭਾਰਤੀ ਡਿਫੈਂਸ ਨੇ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਨਾਕਾਮ ਕਰ ਦਿੱਤਾ। ਉੱਥੇ ਹੀ ਦੂਸਰੇ ਕੁਆਟਰ ਦੀ ਗੱਲ ਕਰੀਏ ਤਾਂ ਦੂਸਰੇ ਕੁਆਟਰ ਦੇ ਵਿੱਚ ਭਾਰਤ ਦੀ ਵਾਪਸੀ ਹੁੰਦੀ ਹੈ। ਉਹਨਾਂ ਨੇ ਆਪਣੀ ਰਣਨੀਤੀ ਬਦਲੀ ਅਤੇ ਤੇਜ਼ ਖੇਡਿਆ। ਨਤੀਜੇ ਵਜੋਂ ਭਾਰਤ ਨੂੰ 24ਵੇਂ ਮਿੰਟ ਦੇ ਵਿੱਚ ਪੈਨਲਟੀ ਕਾਰਨਰ ਤੇ ਗੋਲ ਮਿਲਿਆ। ਹਾਲਾਂਕਿ ਨਿਊਜ਼ੀਲੈਂਡ ਨੇ ਰੈਫਰੀ ਤੋਂ ਸਮੀਖਿਆ ਮੰਗੀ, ਪਰ ਅਸਫਲ ਰਹੇ, ਜਿਸ ਤੋਂ ਬਾਅਦ ਹਾਫ ਟਾਈਮ ਤੱਕ ਭਾਰਤ ਨਿਊਜ਼ੀਲੈਂਡ ਨਾਲ 1-1 ਦੀ ਬਰਾਬਰੀ ਕਰਨ ਦੇ ਵਿੱਚ ਸਫਲ ਰਿਹਾ। ਉੱਥੇ ਹੀ ਤੀਸਰੇ ਕੁਆਟਰ ਦੇ ਵਿੱਚ ਭਾਰਤ ਨੇ ਬਣਾਈ ਬੜ੍ਹਤ। ਅੱਧੇ ਸਮੇਂ ਤੋਂ ਤੁਰੰਤ ਬਾਅਦ 34ਵੇਂ ਮਿੰਟ ਵਿੱਚ ਮਿਡਲਫੀਲਡਰ ਵਿਵੇਕ ਸਾਗਰ ਪ੍ਰਸਾਦ ਨੇ ਨੇੜੇ ਤੋਂ ਗੋਲ ਕਰਕੇ ਭਾਰਤ ਨੂੰ ਬੜ੍ਹਤ ਦਿਵਾਈ। ਤੀਸਰੇ ਕੁਆਟਰ ਦੇ ਵਿੱਚ ਨਿਊਜ਼ੀਲੈਂਡ ਨੂੰ 5 ਪੈਨਲਟੀ ਕਾਰਨਰ ਮਿਲੇ, ਪਰ ਸ਼੍ਰੀਜੇਸ਼ ਕੰਧ ਵਾਂਗ ਖੜਾ ਰਿਹਾ ਤੇ ਨਿਊਜ਼ੀਲੈਂਡ ਦੇ ਸਾਰੇ 5 ਪੈਨਲਟੀ ਕਾਰਨਰ ਗੋਲ ਦੇ ਵਿੱਚ ਤਬਦੀਲ ਨਹੀਂ ਹੋਣ ਦਿੱਤੇ, ਜਿਸ ਤੋਂ ਬਾਅਦ ਭਾਰਤ ਤੀਸਰੇ ਕੁਆਟਰ ਦੇ ਵਿੱਚ 2-1 ਦੀ ਬੜ੍ਹਤ ਬਣਾਉਣ ਦੇ ਵਿੱਚ ਕਾਮਯਾਬ ਰਿਹਾ। ਚੌਥਾ ਕੁਆਟਰ ਜਿੱਥੇ ਕਾਫੀ ਰੋਮਾਂਚਕ ਰਿਹਾ, ਉੱਥੇ ਹੀ ਭਾਰਤ ਦੇ ਮਜ਼ਬੂਤ ਡਿਫੈਂਸ ਦੇ ਬਾਵਜੂਦ ਸ਼੍ਰੀਜੇਸ਼ ਰਿਬਾਊਂਡ ਨੂੰ ਕਲੀਅਰ ਨਹੀਂ ਕਰ ਸਕੇ, ਜਿਸ ਕਾਰਨ ਨਿਊਜ਼ੀਲੈਂਡ ਨੇ ਸਕੋਰ ਬਰਾਬਰ ਕਰ ਲਿਆ। ਅਜਿਹਾ ਲੱਗ ਰਿਹਾ ਸੀ ਕਿ ਮੈਚ ਡਰਾਅ ਵੱਲ ਵੱਧ ਰਿਹਾ ਹੈ, ਪਰ 59ਵੇਂ ਮਿੰਟ ਦੇ ਵਿੱਚ ਨਿਊਜ਼ੀਲੈਂਡ ਵੱਲੋਂ ਫਾਉਲ ਕਰਨ ਤੇ ਭਾਰਤ ਨੂੰ ਪੈਨਲਟੀ ਸਟ੍ਰੋਕ ਮਿਲਿਆ। ਕਪਤਾਨ ਹਰਮਨਪ੍ਰੀਤ ਸਿੰਘ ਨੇ ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਗੋਲ ਕਰਕੇ ਭਾਰਤ ਨੂੰ 3-2 ਦੇ ਨਾਲ ਜਿੱਤ ਦਿਵਾਈ। ਭਾਰਤ ਹੁਣ ਪੂਲ ਬੀ 'ਚ ਤੀਜੇ ਸਥਾਨ ਤੇ ਹੈ, ਜਦਕਿ ਬੈਲਜੀਅਮ ਅਤੇ ਆਸਟ੍ਰੇਲੀਆ ਪਹਿਲੇ ਅਤੇ ਦੂਜੇ ਸਥਾਨ ਤੇ ਹਨ। ਭਾਰਤ ਦਾ ਅਗਲਾ ਮੈਚ 29 ਜੁਲਾਈ ਨੂੰ ਅਰਜਨਟੀਨਾ ਨਾਲ ਹੋਵੇਗਾ। ਪੂਲ ਬੀ ਦੀਆਂ ਚੋਟੀ ਦੀਆਂ ਚਾਰ ਟੀਮਾਂ ਕੁਆਟਰ ਫਾਈਨਲ ਦੇ ਵਿੱਚ ਪਹੁੰਚਣਗੀਆਂ। Bureau report, my Punjabi TV.